ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਆਮਲੇ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਸਭ ਨੂੰ ਪਤਾ ਹੈ ਕਿ ਆਮਲੇ ਦਾ ਅਚਾਰ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਹੈਲਦੀ ਵੀ ਹੁੰਦਾ ਹੈ। ਤੇ ਇਹ ਅਚਾਰ ਬਣਾਉਣ ਵਾਸਤੇ ਆਪਾਂ ਨਾ ਹੀ ਆਮਲਿਆਂ ਨੂੰ ਉਬਾਲਾਂਗੇ ਤੇ ਨਾ ਹੀ ਆਪਾਂ ਇਹਨੂੰ ਸਟੀਮ ਦੇਵਾਂਗੇ, ਇਹਦੇ ਤੋਂ ਬਿਨਾਂ ਹੀ ਆਪਾਂ ਅਚਾਰ ਬਣਾਵਾਂਗੇ ਤੇ ਇਹ ਅਚਾਰ ਜਿਹੜਾ ਇੱਕ ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜਿਹੜੇ ਆਮਲੇ ਨੇ ਖਰਾਬ ਨੇ ਉਹਨੂੰ ਆਪਾਂ ਕੱਢ ਦੇਵਾਂਗੇ, ਥੋੜ੍ਹੇ ਬਹੁਤੇ ਵੀ ਦਾਗ ਵਾਲੇ ਨੇ ਉਹਨੂੰ ਕੱਢ ਦੇਵਾਂਗੇ। ਜੇਕਰ ਆਪਾਂ ਉਹ ਆਮਲੇ ਨਹੀਂ ਕੱਢਾਂਗੇ ਤਾਂ ਇਸ ਦੇ ਨਾਲ ਜਿਹੜਾ ਅਚਾਰ ਹੈ ਆਪਣਾ ਲੰਬੇ ਟਾਈਮ ਤੱਕ ਨਹੀਂ ਚੱਲੇਗਾ, ਜਲਦੀ ਖਰਾਬ ਹੋ ਜਾਏਗਾ। ਤੇ ਆਮਲਿਆਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ, ਕੱਪੜੇ ਨਾਲ ਸਾਫ਼ ਕਰ ਲਿਆ ਸੀਗਾ। ਤੇ ਇਹਦੇ ਤੇ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਜੇ ਪਾਣੀ ਹੋਏਗਾ ਤਾਂ ਵੀ ਜਿਹੜਾ ਆਪਣਾ ਅਚਾਰ ਹੈ ਉਹ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ Cook with kaur ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੇ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਫਿਰ ਆਪਾਂ ਆਮਲੇ ਦੇ ਟੇਸਟੀ ਤੇ ਹੈਲਦੀ ਅਚਾਰ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਆਮਲੇ ਦਾ ਅਚਾਰ ਬਣਾਉਣ ਵਾਸਤੇ ਇੱਥੇ ਮੈਂ ਪੰਜ ਸੌ ਗ੍ਰਾਮ ਆਮਲੇ ਲਏ ਨੇ। ਆਮਲੇ ਦਾ ਅਚਾਰ ਹੈ ਜਿਹੜਾ ਉਹ ਆਪਾਂ ਅੱਜ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੇ ਆਮਲੇ ਨੇ ਮੈਂ ਚੰਗੀ ਤਰ੍ਹਾਂ ਨਾਲ ਸੁਕਾ ਲਏ ਨੇ ਤੇ ਕੱਪੜੇ ਨਾਲ ਸਾਫ਼ ਕਰ ਲਏ ਨੇ ਤੇ ਇਹਨੂੰ ਆਪਾਂ ਹੁਣ ਕੂਕਰ ਦੇ ਵਿੱਚ ਪਾ ਦਾਂਗੇ ਸਾਰੇ ਆਮਲਿਆਂ ਨੂੰ। ਤੇ ਸਾਰੇ ਆਮਲੇ ਆਪਾਂ ਕੂਕਰ 'ਚ ਪਾ ਦੇਣੇ ਨੇ। ਤੇ ਇਹਦੇ ਵਿੱਚ ਆਪਾਂ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇ ਸਰ੍ਹੋਂ ਦਾ ਤੇਲ ਪਾ ਕੇ ਕੂਕਰ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਜਿਹੜੇ ਆਮਲੇ ਨੇ ਸਾਰੇ ਆਮਲਿਆਂ ਨੂੰ ਜਿਹੜਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਲੱਗ ਜਾਵੇ। ਤੇ ਹੁਣ ਆਪਾਂ ਗੈਸ ਔਨ ਕਰ ਦਾਂਗੇ। ਗੈਸ ਜਿਹੜੀ ਮੈਂ ਔਨ ਕਰਤੀ ਹੈ, ਮੈਂ ਲੋ ਟੂ ਮੀਡੀਅਮ ਤੇ ਗੈਸ ਰੱਖੀ ਹੋਈ ਹੈ। ਤੇ ਹੁਣ ਆਪਾਂ ਇਹਦਾ ਢੱਕਣ ਲਗਾ ਦਾਂਗੇ। ਢੱਕਣ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਦਾਂਗੇ। ਤੇ ਇਹਦਾ ਹੁਣ ਢੱਕਣ ਲਗਾ ਕੇ ਇਹਨੂੰ ਆਪਾਂ ਵਿੱਚ ਵਿੱਚ ਇਸ ਤਰੀਕੇ ਦੇ ਨਾਲ ਹਿਲਾਉਂਦੇ ਰਵਾਂਗੇ। ਤੇ ਇਹਦੇ ਵਿੱਚ ਆਪਾਂ ਸਟੀਮ ਬਣਾਉਣੀ ਹੈ। ਗੈਸ ਨੂੰ ਆਪਾਂ ਲੋ ਟੂ ਮੀਡੀਅਮ ਹੀ ਰੱਖਾਂਗੇ। ਆਪਾਂ ਪੰਜ ਮਿੰਟ ਲਈ ਇਸ ਤਰ੍ਹਾਂ ਕਰਦੇ ਰਵਾਂਗੇ। ਜਿਸ ਤਰ੍ਹਾਂ ਆਪਾਂ ਕੜਾਈ ਦੇ ਵਿੱਚ ਪਾ ਕੇ ਕੜਛੀ ਦੇ ਨਾਲ ਹਿਲਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਆਪਾਂ ਕੂਕਰ ਨੂੰ ਹਿਲਾਉਂਦੇ ਰਵਾਂਗੇ। ਇਹਦੇ ਵਿੱਚ ਬਸ ਸਟੀਮ ਬਣਨੀ ਚਾਹੀਦੀ ਹੈ। ਆਹ ਦੇਖੋ, ਸਟੀਮ ਬਣਨੀ ਸ਼ੁਰੂ ਹੋ ਗਈ ਹੈ। ਇਸ ਤਰ੍ਹਾਂ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ, ਪੰਜ ਮਿੰਟ ਦੇ ਵਿੱਚ ਜਿਹੜੇ ਨੇ ਆਪਣੇ ਆਮਲੇ ਜਿਹੜੇ ਨੇ ਉਹ ਬਿਲਕੁਲ ਤਿਆਰ ਹੋ ਜਾਣਗੇ। ਤੇ ਇਹ ਆਪਾਂ ਉਦੋਂ ਤੱਕ ਕਰਨਾ ਜਦੋਂ ਤੱਕ ਇਹਦੇ ਵਿੱਚ ਸਟੀਮ ਬਣਨੀ ਸ਼ੁਰੂ ਨਹੀਂ ਹੋ ਜਾਂਦੀ। ਤੇ ਸਿਰਫ ਆਪਾਂ ਟਾਈਮ ਦਾ ਧਿਆਨ ਰੱਖਣਾ ਹੈ, ਸੀਟੀ ਦਾ ਕੋਈ ਧਿਆਨ ਨਹੀਂ ਰੱਖਣਾ। ਇਹਦੇ ਵਿੱਚ ਕੋਈ ਸੀਟੀ ਆ ਵੀ ਜਾਂਦੀ ਹੈ ਤਾਂ ਵੀ ਕੋਈ ਗੱਲ ਨਹੀਂ, ਜੇ ਨਹੀਂ ਆਉਂਦੀ ਤਾਂ ਵੀ ਕੋਈ ਗੱਲ ਨਹੀਂ, ਸਿਰਫ ਆਪਾਂ ਟਾਈਮ ਦਾ ਧਿਆਨ ਰੱਖਣਾ ਹੈ।
ਜਦੋਂ ਇਹਦੀ ਸਟੀਮ ਬਣਨੀ ਸ਼ੁਰੂ ਹੋ ਜਾਏਗੀ, ਫਿਰ ਆਪਾਂ ਦੋ ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਰਹਿਣ ਦੇਵਾਂਗੇ। ਦੋ ਮਿੰਟ ਇਸੇ ਤਰ੍ਹਾਂ ਰਹਿਣ ਤੋਂ ਬਾਅਦ ਜਿਹੜੀ ਸਟੀਮ ਹੈ ਉਹ ਆਪਣੇ ਆਪ ਖਤਮ ਹੋਣ ਦੇਵਾਂਗੇ ਇਹਦੇ ਵਿੱਚੋਂ ਆਪਾਂ। ਤੇ ਪੰਜ ਮਿੰਟ ਹੁਣ ਹੋ ਗਏ ਨੇ ਤੇ ਹੁਣ ਆਪਾਂ ਗੈਸ ਜਿਹੜੀ ਹੈ ਉਹ ਬੰਦ ਕਰ ਦਾਂਗੇ ਤੇ ਸਟੀਮ ਜਿਹੜੀ ਹੈ ਉਹਨੂੰ ਆਪਾਂ ਆਪਣੇ ਆਪ ਹੀ ਨਿਕਲਣ ਦੇਵਾਂਗੇ। ਤੇ ਕੂਕਰ ਦਾ ਢੱਕਣ ਖੋਲ੍ਹ ਕੇ ਆਪਾਂ ਇੱਕ ਵਾਰ ਚੈੱਕ ਕਰ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਆਂਵਲੇ ਜਿਹੜੇ ਨੇ ਉਹ ਬਹੁਤ ਵਧੀਆ ਪੱਕ ਗਏ ਨੇ। ਆਹ ਦੇਖੋ, ਤੇ ਹੁਣ ਆਪਾਂ ਇਹਨੂੰ ਨਾਈਫ ਦੇ ਨਾਲ ਚੈੱਕ ਕਰ ਲੈਂਦੇ ਹਾਂ ਕਿ ਸੌਫਟ ਹੋ ਗਏ ਨੇ। ਆਹ ਦੇਖੋ, ਆਂਵਲੇ ਜਿਹੜੇ ਨੇ ਬਿਲਕੁਲ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਇਹਨੂੰ ਇੱਕ ਥਾਲੀ ਵਿੱਚ ਕੱਢ ਲਾਂਗੇ। ਸਾਰੇ ਆਂਵਲਿਆਂ ਨੂੰ ਆਪਾਂ ਇੱਕ ਥਾਲੀ ਵਿੱਚ ਠੰਡੇ ਹੋਣ ਵਾਸਤੇ ਕੱਢ ਲਾਂਗੇ। ਹੁਣ ਮੈਂ ਸਾਰੇ ਆਂਵਲੇ ਜਿਹੜੇ ਨੇ ਉਹ ਇੱਕ ਥਾਲੀ ਵਿੱਚ ਕੱਢ ਲਏ ਨੇ ਤੇ ਹੁਣ ਆਪਾਂ ਥੋੜ੍ਹੀ ਦੇਰ ਠੰਡੇ ਹੋਣ ਦੇਵਾਂਗੇ, ਫਿਰ ਜਿਹੜੇ ਆ ਇਹਦੇ ਪੀਸਿਸ ਜਿਹੜੇ ਨੇ ਆਪਾਂ ਆਂਵਲਿਆਂ ਦੇ ਉਹ ਅਲੱਗ ਕਰ ਲਾਂਗੇ। ਆਂਵਲੇ ਜਿਹੜੇ ਨੇ ਉਹ ਪੂਰੀ ਤਰ੍ਹਾਂ ਠੰਡੇ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਜਿਹੜੇ ਪੀਸਿਸ ਨੇ ਉਹ ਅਲੱਗ ਕਰ ਲਾਂਗੇ। ਇਹਦੀ ਗਿਟਕ ਜਿਹੜੀ ਉਹ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਅਲੱਗ ਕਰ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਆਂਵਲੇ ਜਿਹੜੇ ਨੇ ਆਪਣੇ ਕਿੰਨੇ ਵਧੀਆ ਸੌਫਟ ਹੋ ਗਏ ਨੇ। ਸਾਰੀ ਇਹਦੀ ਗਿਟਕ ਜਿਹੜੀ ਆ ਕੱਢ ਲਾਂਗੇ, ਆਂਵਲੇ ਦੇ ਪੀਸਿਸ ਨੂੰ ਆਪਾਂ ਅਲੱਗ ਕਰ ਲੈਣਾ ਹੈ। ਦੇਖੋ, ਮੈਂ ਸਾਰੇ ਆਂਵਲੇ ਜਿਹੜੇ ਨੇ ਉਹ ਤਿਆਰ ਕਰ ਲਏ ਨੇ ਤੇ ਗਿਟਕਾਂ ਦੀਆਂ ਅਲੱਗ ਕਰ ਦਿੱਤੀਆਂ ਨੇ ਤੇ ਆਂਵਲੇ ਮੈਂ ਅਲੱਗ ਕਰ ਲਏ ਨੇ। ਹੁਣ ਆਪਾਂ ਇਹਨੂੰ ਇੱਕ ਬਰਤਨ ਵਿੱਚ ਕੱਢ ਲਾਂਗੇ। ਤੇ ਹੁਣ ਆਪਾਂ ਕੋਈ ਵੀ ਇੱਕ ਪੈਨ ਲੈ ਲਾਂਗੇ, ਉਹਦੇ ਵਿੱਚ ਇੱਕ ਵੱਡੀ ਕੜਛੀ ਤੇਲ ਦੀ ਪਾ ਦਾਂਗੇ ਤੇ ਗੈਸ ਔਨ ਕਰਕੇ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਤੇ ਹੁਣ ਤੇਲ ਜਿਹੜਾ ਥੋੜ੍ਹਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਕਲੌਂਜੀ ਪਾ ਦਾਂਗੇ ਤੇ ਅੱਧਾ ਚਮਚ ਮੇਥੇ ਪਾ ਦਾਂਗੇ। ਤੇ ਪੀਲੀ ਸਰੋਂ ਜਿਹੜੀ ਹੈ ਉਹ ਮੈਂ ਪੀਸ ਕੇ ਰੱਖੀ ਹੋਈ ਸੀ, ਉਹ ਪਾ ਦਾਂਗੇ। ਪੀਲੀ ਸਰੋਂ ਜਿਹੜੀ ਮੈਂ ਡੇਢ ਚਮਚ ਲਈ ਹੈ ਤੇ ਇਹ ਸੌਂਫ ਦਾ ਪਾਊਡਰ ਹੈ, ਇਹ ਵੀ ਮੈਂ ਦੋ ਚਮਚ ਸੌਂਫ ਪੀਸ ਕੇ ਲਈ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਤੇ ਬਾਕੀ ਦੇ ਮਸਾਲੇ ਜਿਹੜੇ ਆਪਾਂ ਬਾਅਦ ਵਿੱਚ ਪਾਵਾਂਗੇ। ਤੇ ਹੁਣ ਜਿਹੜੇ ਸਾਰੇ ਮਸਾਲੇ ਨੇ ਇਹਦੇ ਵਿੱਚ ਆਪਾਂ ਪਾ ਦੇਣੇ ਨੇ।
ਤੇ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਹਿੰਗ ਪਾ ਦਾਂਗੇ ਤੇ ਦੋ ਚਮਚ ਨਮਕ ਦੇ ਪਾ ਦਾਂਗੇ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਲਾਲ ਮਿਰਚ ਦਾ ਪਾਊਡਰ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਤੇ ਬਹੁਤ ਹੀ ਟੇਸਟੀ ਆਪਣਾ ਆਂਵਲੇ ਦਾ ਅਚਾਰ ਜਿਹੜਾ ਇਹ ਬਣ ਕੇ ਤਿਆਰ ਹੋਇਆ। ਤੇ ਇਸ ਟਾਈਮ ਤੇ ਵੀ ਤੁਸੀਂ ਅਚਾਰ ਨੂੰ ਖਾ ਸਕਦੇ ਹੋ, ਪਰ ਜੇਕਰ ਤੁਸੀਂ ਇਹਨੂੰ ਇੱਕ ਦਿਨ ਵਾਸਤੇ ਪਏ ਰਹਿਣ ਦੋਗੇ ਤੇ ਫਿਰ ਇਸ ਅਚਾਰ ਨੂੰ ਖਾਓਗੇ ਤਾਂ ਇਹਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹ ਅਚਾਰ ਹੈ ਜਿਹੜਾ ਇਹ ਪੂਰਾ ਇੱਕ ਸਾਲ ਤੱਕ ਚੱਲੇਗਾ, ਅਚਾਰ ਤੁਹਾਡਾ ਖਰਾਬ ਨਹੀਂ ਹੋਏਗਾ, ਕਿਉਂਕਿ ਹਮੇਸ਼ਾ ਜਿਹੜਾ ਆਂਵਲੇ ਦੇ ਅਚਾਰ ਦੇ ਵਿੱਚ ਗਿਟਕ ਤੋਂ ਮਤਲਬ ਕਿ ਖਰਾਬ ਹੁੰਦਾ, ਤੇ ਆਪਾਂ ਗਿਟਕ ਇਹਦੀ ਕੱਢ ਦਿੱਤੀ ਹੈ ਤੇ ਅਚਾਰ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ Cook with kaur ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤਾਂ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।